ਅੱਜ ਅਸੀਂ ਪਹੁੰਚੇ ਹਾਂ ਸ- ਗੁਰੂ ਨਾਨਕ ਹਾਈ ਸਕੂਲ ਸਤਕੋਹਾ, ਜ਼ਿਲ੍ਹਾ ਗੁਰਦਾਸਪੁਰ ਵਿੱਚ। ਇੱਥੇ ਅੱਜ ਆਏ ਹਾਂ ਜੀ ਅਸੀਂ, ਅ, ਸਾਡੇ ਬਹੁਤ ਹੀ ਪਿਆਰੇ ਮਿੱਤਰ ਸਰਦਾਰ ਤੇਜ਼ਪ੍ਰਤਾਪ ਸਿੰਘ ਕਾਹਲੋਂ ਦਾ ਜਨਮ ਦਿਨ ਵਾ ਤੇ ਉਹਨਾਂ ਨੇ ਆਪਣੇ ਜਨਮ ਦਿਨ ਦੇ ਉੱਤੇ ਪੰਜਾਬ ਦੇ ਵਾਤਾਵਰਨ ਵਾਸਤੇ ਯੋਗਦਾਨ ਪਾਉਣ ਲਈ ਆਪਣੇ ਜਨਮ ਦਿਨ ਉੱਤੇ ਬੂਟੇ ਲਗਾਉਣੇ ਆ ਤੇ ਇਸ ਕਰਕੇ ਅਸੀਂ ਇੱਥੇ ਪਹੁੰਚੇ ਹਾਂ ਤੇ ਤੁਹਾਡੇ ਨਾਲ ਰਾਬਤਾ ਕਾਇਮ ਇਸੇ ਤਰ੍ਹਾਂ ਰੱਖਦੇ ਹਾਂ ਜੀ।
ਕੱਲ ਗੱਲ ਹੋਈ ਤੇ ਫਿਰ ਅਸੀਂ
ਇਹ ਸਾਡੇ ਤੇਜ਼ਪ੍ਰਤਾਪ ਸਿੰਘ ਕਾਹਲੋਂ ਨੇ ਜੀ, ਇਹਨਾਂ ਦਾ ਜਨਮ ਦਿਨ ਹੈ। ਇੱਥੇ ਅਸੀਂ ਬੂਟੇ ਲਾਉਣ ਆਏ ਆ ਇਹਨਾਂ ਦੇ ਜਨਮ ਦਿਨ ਦੀ ਖੁਸ਼ੀ 'ਚ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਪ੍ਰਿੰਸੀਪਲ ਸਰ ਨੇ ਜੀ ਸਕੂਲ ਦੇ। ਆ ਸਾਡੇ ਆਪਣੇ ਡਾਕਟਰ ਲਖਵੀਰ ਸਿੰਘ ਬੁੱਟਰ ਜੀ ਤੇ ਸ੍ਰੀ ਪੁਰੀ ਸਾਹਿਬ ਪੋਲੀਟੈਕਨੀਕਲ ਕਾਲਜ ਤੋਂ ਜੀ।
ਆਓ ਆਓ ਲਾਓ।
ਸੀਨੀਅਰ ਲੜਕੀ।
ਕੈਪਟਨ ਸਾਹਿਬ, ਆਹ ਫੜੋ।
ਕਿਆ ਖਿੱਚ।
ਉਹ ਬਣਾਉਣ ਦੇ ਵੀਡੀਓ, ਫੋਟੋ ਖਿੱਚ ਬਸ ਲਾਓ। ਤੇਰਾ ਕੀ ਨਾਮ ਮੁੰਡਿਆ? ਠੀਕ ਹੈ ਨਾ? ਆਪਣਾ ਆਪਣਾ ਬੂਟਾ ਲਾਉਣਾ ਸਾਰਿਆਂ ਨੇ, ਠੀਕ ਆ? ਚਲੋ ਆ ਜਾਓ, ਆ ਜਾਓ। ਮਗਰ ਆਓ, ਇੱਧਰ ਆਓ, ਆਓ ਮਗਰ, ਇੱਧਰ ਆਓ।
ਆ ਇੱਧਰ ਇੱਧਰ ਕੋਈ ਨਹੀਂ, ਕੋਈ ਨੀ। ਮੈਡਮ, ਇੱਧਰ ਵੇਖੋ ਫੋਟੋ ਵੱਲ।
ਵੀਡੀਓ ਬਣਦੀ, ਫੋਟੋ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਰ ਦਿਨ ਇੱਧਰ ਦੇ ਨਾਲ।
ਫੋਟੋ ਵਾਲਾ ਦੂਜਾ ਬੰਦਾ ਸੀ।
ਇੱਧਰ ਹੋ ਜਾਓ। ਚਲੋ।
ਆ ਜਾਓ ਤੁਸੀਂ।
ਆ ਇਹ ਖਿੱਚ ਦਾ ਹਰੀ।
ਕਾਹਲੋਂ ਸਾਹਿਬ, ਤੁਸੀਂ ਆਪਣੇ ਜਨਮ ਦਿਨ ਤੇ ਬੂਟੇ ਲਾਏ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਅਹ, ਸਾਡੇ ਗੁਰੂ ਸਾਹਿਬਾਨ ਨੇ ਵੀ ਫਰਮਾਇਆ ਵਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਉਹਨਾਂ ਨੇ ਅਹ, ਜਿਹੜਾ ਸਾਨੂੰ ਅਹ, ਜਿਹੜੀ ਧਰਤੀ ਮਾਤਾ ਵਾ ਤੇ ਪਵਨ ਜਿਹੜੀ ਗੁਰੂ ਆ ਤੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਵਾ। ਇਸ ਕਰਕੇ ਇਹਨਾਂ ਨੂੰ ਅੱਜ ਬੜੀ ਸਾਡੇ ਵਾਸਤੇ ਨਮੋਸ਼ੀ ਦੀ ਗੱਲ ਆ ਕਿ ਅਸੀਂ ਪਾਣੀ ਵੀ ਗੰਧਲੇ ਕਰਤੇ ਆ, ਹਵਾ ਵੀ ਸਾਡੀ ਗੰਧਲੀ ਹੋ ਗਈ ਆ। ਧਰਤੀ ਮਾਂ ਦੇ ਉੱਤੇ ਅਸੀਂ ਬਹੁਤ ਅੱਤਿਆਚਾਰ ਕਰਨ ਡਏ ਆ, ਬਹੁਤ ਸਾਰੇ ਇੱਦਾਂ ਅੱਗ ਅੱਗ ਲੱਗਣ ਡਈ ਆ, ਅ, ਵਾਤਾਵਰਨ ਦੂਸ਼ਿਤ ਹੋ ਗਿਆ ਵਾ। ਇਹਨੂੰ ਸਭ ਨੂੰ ਬਚਾਉਣ ਵਾਸਤੇ ਅਸੀਂ ਇਹੋ ਉਪਰਾਲਾ ਕਰ ਸਕਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾਈਏ। ਜਿੰਨੇ ਪੌਦੇ ਲਗਾਵਾਂਗੇ, ਉਹਦੇ ਨਾਲ ਸਾਡਾ ਜਿਹੜਾ ਵਾ ਓਨਾ ਹੀ ਪਾਣੀ ਵੀ ਸ਼ੁੱਧ ਹੋਏਗਾ, ਹਵਾ ਵੀ ਸ਼ੁੱਧ ਹੋਏਗੀ। ਇਸ ਕਰਕੇ ਅਸੀਂ ਗੁਰੂਆਂ ਗੁਰੂ ਸਾਹਿਬ ਦੇ ਦਰਸਾਏ ਮਾਰਗ 'ਤੇ ਚੱਲਦਿਆਂ ਹੋਇਆਂ, ਉਹਨਾਂ ਦੇ ਦਿੱਤੇ ਉਦੇਸ਼ਾਂ ਨੂੰ ਅੱਗੇ ਰੱਖਦਿਆਂ ਹੋਇਆਂ, ਇਸ ਗੱਲ ਦੇ ਉੱਤੇ ਸਮਝਦੇ ਹਾਂ ਕਿ ਇਹ ਜਿੱਥੇ ਅਸੀਂ ਅ, ਗੁਰੂਆਂ ਦੀ ਗੁਰਬਾਣੀ ਦਾ ਕ- ਇਹ ਜਿਹੜਾ, ਅ, ਸਤਿਕਾਰ ਕਰ ਰਹੇ ਹਾਂ, ਉੱਥੇ ਅੱਜ ਸਮੇਂ ਦੀ ਲੋੜ ਜਿਹੜੀ ਆ ਉਹ ਵੀ ਇਹੋ ਹੀ ਆ। ਸਮਾਜ ਦੀ ਸੇਵਾ ਵਾਸਤੇ ਸਭ ਤੋਂ ਵੱਡਾ ਯੋਗਦਾਨ ਇਹੋ ਹੀ ਆ ਕਿ ਅਸੀਂ ਵੱਧ ਤੋਂ ਵੱਧ ਬੂਟੇ ਲਗਾਈਏ।
ਧੰਨਵਾਦ।